ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਦੋਸ਼ੀ ਕਰਾਰ ਹੋਏ, ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਸਜ਼ਾ ਸੀ ਉਸ ਨੂੰ ਪੂਰਿਆਂ ਕੀਤਾ ਤੇ ਫਿਰ ਤੋਂ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਉਹਨਾਂ ਨੂੰ ਥਾਪ ਦਿੱਤਾ ਜਾਂਦਾ। ਕੀ ਲੱਗਦਾ ਕਿ ਪੰਥ ਨੇ ਪ੍ਰਵਾਨ ਕੀਤਾ ਹੈ ਉਹਨਾਂ ਨੂੰ ਪ੍ਰਧਾਨ ਵਜੋਂ?
ਸੋ ਇਹ ਤਾਂ ਗੱਲਾਂ ਲੋਕਾਂ ਦੇ ਸਾਹਮਣੇ ਆ ਗਈਆਂ। ਉਹ ਜਿਹੜਾ ਉਹਨਾਂ ਨੇ ਸਕ੍ਰਿਪਟ ਤਿਆਰ ਪਹਿਲਾਂ ਹੀ ਕੀਤੀ ਸੀ ਕਿ ਅਸੀਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮੰਨਦੇ, ਅਸੀਂ ਇਹ ਭਰਤੀ ਨਹੀਂ ਕਰਨੀ, ਅਸੀਂ ਆਪਣੀ ਆਪਣਾ ਹੱਠ ਦਿਖਾਉਂਦੇ ਹੋਏ ਆਪ ਭਰਤੀ ਆਪਣੇ ਉਹਦੀ ਸ਼ੋਅ ਕਰਾਂਗੇ, ਅਸੀਂ ਭਰਤੀ ਕੀਤੀ ਹੀ ਨਹੀਂ ਤੇ ਮੁੜ ਕੇ ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣਾ ਦਿਆਂਗੇ।
ਹੂੰ ਹੂੰ
ਇਹ ਤਾਂ ਪਹਿਲਾਂ ਤੋਂ ਉਹਨਾਂ ਨੇ ਆਪਣਾ ਫੈਸਲਾ ਕਰ ਲਿਆ ਸੀਗਾ, ਪਰ ਇਹ ਸਾਰਾ ਕੁਝ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਾਲ ਹੋਇਆ। ਉਹ ਅਕਾਲ ਤਖਤ ਸਾਹਿਬ ਦੇ ਤੋਂ ਭਗੌੜੇ ਨੇ, ਉਹ ਉਹਨਾਂ ਨੇ ਗੁਰੂ ਸਾਹਿਬ ਤੋਂ ਮੁੱਖ ਮੋੜਿਆ ਆ।
ਹੂੰ ਹੂੰ
ਇੱਕ ਤਾਂ ਉਹ ਤਾਂ ਸ਼ਰੇਆਮ ਇਹੀ ਦਰਸਾਇਆ ਉਹਨਾਂ ਨੇ ਕਿ ਅਸੀਂ ਹੁਕਮਨਾਮੇ ਨੂੰ ਚੈਲੰਜ ਕੀਤਾ ਆ ਤੇ ਪਬਲਿਕਲੀ ਹੱਥ ਖੜ੍ਹੇ ਕਰਾ ਕੇ ਹੁਕਮਨਾਮੇ ਦੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਸਿੱਖਾਂ ਨੇ ਪ੍ਰਵਾਨ ਨਾ ਕੀਤਾ, ਨਾ ਕਰਨਾ, ਨਾ ਕਦੀ ਹੋ ਸਕਦਾ ਆ।
ਹੂੰ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਜਿਹੜਾ ਭਰਤੀ ਕਰ ਰਹੇ ਹੋ, ਸਮਰਥਨ ਕਿਸ ਤਰ੍ਹਾਂ ਦਾ ਸੰਗਤ ਦਾ, ਵਰਕਰਾਂ ਦਾ?
ਲੇਕਿਨ ਪਹਿਲਾਂ ਤਾਂ ਹਰ ਸਿੱਖ ਦਾ ਪੰਥ ਦਰਦੀ ਦਾ ਫਰਜ਼ ਬਣਦਾ ਕਿ ਹੁਕਮਨਾਮਿਆਂ ਤੇ ਪਹਿਰਾ ਦਿੰਦੇ ਹੋਏ ਉਹਨਾਂ ਦੀ ਪਾਲਣਾ ਕਰੇ ਤੇ ਹੁਕਮਨਾਮੇ ਲਾਗੂ ਹੋਣੇ ਚਾਹੀਦੇ ਆ। ਕਰਕੇ ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਮੁੜ ਕਾਇਮ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਵੇ, ਅਕਾਲੀ ਦਲ ਦੁਬਾਰਾ ਪੰਜਾਬ ਦੀ ਪੰਜਾਬੀਆਂ ਦੀ ਅਗਵਾਈ ਕਰੇ, ਲੋਕ ਚਾਹੁੰਦੇ ਆ।
ਹੂੰ ਜੀ
ਹੁਣ ਲੋਕਾਂ ਕੋਲ ਰਾਹ ਕੀ ਆ? ਉਹ ਚਾਹੁੰਦੇ ਨਵੀਂ ਸਾਫ਼ ਸੁਥਰੀ ਨੇਕ ਇਮਾਨਦਾਰ ਲੀਡਰਸ਼ਿਪ ਮੂਹਰੇ ਆਵੇ ਤੇ ਉਸ ਕਰਕੇ ਆਪਣੇ ਲੋਕ ਇਸ ਭਰਤੀ ਦਾ ਸਾਥ ਦੇ ਰਹੇ ਆ।
ਜੀ
ਇਹ ਜਿਹੜਾ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ, ਇਸ ਨੂੰ ਸਾਰੇ ਪੰਥ ਨੇ ਪ੍ਰਵਾਨ ਕੀਤਾ ਆ।
ਹੂੰ
ਇਹਦੇ 'ਚ ਕੋਈ ਉਹ ਕਿਸੇ ਗੱਲ ਦੀ ਸ਼ੱਕ ਨਹੀਂ ਹੈਗੀ, ਕੋਈ ਇਹ 'ਚ ਕਿਸੇ ਹੋਰ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਹੂੰ ਸ਼੍ਰੋਮਣੀ ਅਕਾਲੀ ਦੇ ਪੁਨਰਗਠਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਜਿਸ ਦੇ ਤਹਿਤ ਸੱਤ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਪੰਜ ਮੈਂਬਰੀ ਜਿਹੜੀ ਕਮੇਟੀ ਸੀ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਭਰਤੀ ਕਰਦੀ ਹੋਈ ਨਜ਼ਰ ਆਈ। ਤਾਂ ਜਿਸ ਦੇ ਤਹਿਤ ਪੰਜ ਮੈਂਬਰੀ ਕਮੇਟੀ ਦੇ ਮੁੱਖ ਮੈਂਬਰ ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦੇ ਵੱਲੋਂ ਮੀਡੀਆ ਦੇ ਮੁਖਾਤਬ ਹੋ ਕੇ ਪ੍ਰੈਸ ਵਾਰਤਾਲਾਪ ਵੀ ਕੀਤਾ ਗਿਆ, ਤਾਂ ਬਹੁਤ ਸਾਰੇ ਜਿਹੜੇ ਸਵਾਲ ਸੀ ਉਹਨਾਂ ਸਵਾਲਾਂ ਦੇ ਬੇਬਾਕੀ ਦੇ ਨਾਲ ਜਵਾਬ ਵੀ ਦਿੱਤੇ ਗਏ। ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਜਿਹੜਾ ਭਰਤੀ ਕਰ ਰਹੇ ਹੋ, ਸਮਰਥਨ ਕਿਸ ਤਰ੍ਹਾਂ ਦਾ ਸੰਗਤ ਦਾ, ਵਰਕਰਾਂ ਦਾ?
ਦੇਖੋ ਜੀ, ਇਹ ਤਾਂ ਸਾਰਿਆਂ ਦੇ ਸਾਹਮਣੇ ਹੀ ਆ, ਜਿਵੇਂ ਇਹਦੇ ਵੱਡੇ ਇਕੱਠ ਹੋ ਰਹੇ ਨੇ, ਜਿਵੇਂ ਲੋਕ ਹੁੰਮ ਹੁਮਾ ਕੇ ਉਹਨਾਂ ਇਕੱਠਾਂ ਵਿੱਚ ਸ਼ਾਮਲ ਹੋ ਰਹੇ ਆ, ਜਿਵੇਂ ਜਿਵੇਂ ਉਹਨਾਂ ਦਾ ਰੁਝਾਨ ਆ, ਇਹ ਤਾਂ ਸਾਰਾ ਕੁਝ ਆਪਣੇ ਸਾਹਮਣੇ ਹੀ ਆ।
ਜੀ ਜੀ ਹੂੰ
ਇਹ 'ਚ ਕੋਈ ਲੁਕਾਉਣ ਛੁਪਾਉਣ ਵਾਲੀ ਗੱਲ ਹੈ ਨਹੀਂ ਕੋਈ, ਨਾ ਇਹ ਕੋਈ ਤੱਥਾਂ ਤੋਂ ਬਾਹਰ ਆਪਾਂ ਜਾ ਕੇ ਗੱਲ ਕਰਦੇ ਹਾਂ।
ਹੂੰ
ਮੁੱਖ ਦੀ ਗੱਲ ਇਹ ਆ ਕਿ ਇਹ ਅਕਾਲ ਤਖਤ ਸਾਹਿਬ ਦੀ ਮਾਨਤਾ ਪ੍ਰਾਪਤ ਭਰਤੀ ਆ। ਹੁਕਮਨਾਮੇ ਸਾਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ। ਇਹ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ, ਤੇ ਅਸੀਂ ਉਹਦੀ ਪਾਲਣਾ ਕਰ ਰਹੇ ਹਾਂ। ਬਾਕੀ ਗੱਲਾਂ ਤਾਂ ਬਹੁਤ ਬਾਅਦ ਚ ਆਉਂਦੀਆਂ ਆ।
ਹੂੰ
ਬਾਕੀ ਗੱਲਾਂ ਜਿਹੜੀਆਂ ਹੈਗੀਆਂ ਸਿਆਸਤ ਨਾਲ ਜਿਹੜੀਆਂ ਸੰਬੰਧ ਰੱਖਦੀਆਂ, ਉਹ ਤਾਂ ਫੈਸਲਾ ਗਾਂਹ ਹੋਊਗਾ। ਲੇਕਿਨ ਪਹਿਲਾਂ ਤਾਂ ਹਰ ਸਿੱਖ ਦਾ ਪੰਥ ਦਰਦੀ ਦਾ ਫਰਜ਼ ਬਣਦਾ ਕਿ ਹੁਕਮਨਾਮਿਆਂ ਤੇ ਪਹਿਰਾ ਦਿੰਦੇ ਹੋਏ ਉਹਨਾਂ ਦੀ ਪਾਲਣਾ ਕਰੇ ਤੇ ਹੁਕਮਨਾਮੇ ਲਾਗੂ ਹੋਣੇ ਚਾਹੀਦੇ ਆ।
ਹੂੰ
ਸਾਡੀ ਜਿਹੜੀ ਸੇਵਾ ਸਾਨੂੰ ਬਖਸ਼ੀ ਸੀ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਤੋਂ ਗੁਰੂ ਸਾਹਿਬ ਦੀ ਮਿਹਰ ਸਦਕਾ ਸਾਰੇ ਪੰਜ ਮੈਂਬਰਾਂ ਨੂੰ, ਅਸੀਂ ਉਹ ਜਿਹੜੀ ਸੇਵਾ ਨੂੰ ਨੇਕ ਨੀਤੀ ਨਾਲ, ਇਮਾਨਦਾਰੀ ਨਾਲ ਮੁਕੰਮਲ ਤੌਰ ਤੇ ਅਸੀਂ ਉਹਨੂੰ ਪੂਰਾ ਕਰਾਂਗੇ।
ਹੂੰ
ਤੇ ਇਹਦੇ ਵਿੱਚ ਆਪਣੇ ਦੇਸ਼ ਵਿੱਚ ਵੀ, ਆਪਣੇ ਪੰਜਾਬ ਵਿੱਚ ਵੀ ਬਹੁਤ ਵੱਡਾ ਆਪਣੇ ਸਮਰਥਨ ਮਿਲ ਰਿਹਾ, ਬੜਾ ਚੰਗਾ ਰਿਸਪੌਂਸ ਆ, ਹੰਗਾਰਾ ਆ ਲੋਕਾਂ ਦਾ, ਕਰਕੇ ਲੋਕ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਮੁੜ ਕਾਇਮ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਵੇ, ਅਕਾਲੀ ਦਲ ਦੁਬਾਰਾ ਪੰਜਾਬ ਦੀ ਪੰਜਾਬੀਆਂ ਦੀ ਅਗਵਾਈ ਕਰੇ।
ਹੂੰ ਜੀ
ਲੋਕ ਚਾਹੁੰਦੇ ਆ। ਲੋਕਾਂ ਨੇ ਸਾਰੇ ਤਜਰਬੇ ਦੇਖ ਲਏ, ਸਾਰੇ ਐਕਸਪੈਰੀਮੈਂਟ ਲੋਕਾਂ ਦੇ ਸਾਹਮਣੇ ਆ ਗਏ ਆ ਤੇ ਸਾਰੇ ਫੇਲ ਹੋ ਗਏ ਆ।
ਹੂੰ
ਹੁਣ ਲੋਕਾਂ ਕੋਲ ਰਾਹ ਕੀ ਆ? ਉਹ ਚਾਹੁੰਦੇ ਨਵੀਂ ਸਾਫ਼ ਸੁਥਰੀ, ਨੇਕ, ਇਮਾਨਦਾਰ ਲੀਡਰਸ਼ਿਪ ਹੋ ਆਵੇ, ਤੇ ਉਸ ਕਰਕੇ ਆਪਣੇ ਲੋਕ ਇਸ ਭਰਤੀ ਦਾ ਸਾਥ ਦੇ ਰਹੇ ਆ।
ਜੀ
ਪਰ ਵੱਡੀ ਗੱਲ ਆ ਕਿ ਅਕਾਲ ਤਖਤ ਸਾਹਿਬ ਦੀ ਮਾਨਤਾ ਪ੍ਰਾਪਤ ਭਰਤੀ ਆ। ਸੋ
ਹੁਕਮਨਾਮਾ ਜਾਰੀ ਕਰਨ ਵੇਲੇ ਜਥੇਦਾਰ ਗਿਆਨੀ ਰਘਵੀਰ ਸਿੰਘ ਸੀ, ਗਿਆਨੀ ਹਰਪ੍ਰੀਤ ਸਿੰਘ ਸੀ, ਤੇ ਉਸ ਤੋਂ ਬਾਅਦ ਜਥੇਦਾਰਾਂ ਦੀ ਤਬਦੀਲੀ ਹੁੰਦੀ ਹੈ ਤਾਂ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਬਣਦੇ ਨੇ। ਉਹਨਾਂ ਦਾ ਬਿਆਨ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਨਾਂ ਦੇ ਵਿੱਚ ਦੇਖਿਆ ਜਾਵੇਗਾ ਕਿ ਕਿਸ ਤਰੀਕੇ ਦੇ ਨਾਲ ਭਰਤੀ ਹੋ ਰਹੀ ਹੈ, ਤਮਾਮ ਸਾਰੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ। ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਦੇ ਨਾਲ ਤੁਹਾਡਾ ਕੋਈ ਮੇਲ ਮਿਲਾਪ ਹੋਇਆ ਜਾਂ ਉਹਨਾਂ ਨੇ ਕੋਈ ਤੁਹਾਨੂੰ ਬੁਲਾ ਕੇ ਕੋਈ ਸੁਝਾਅ ਦਿੱਤਾ ਹੋਵੇ?
ਜਥੇਦਾਰ ਸਾਹਿਬ ਨਾਲ ਮੇਲ ਮਿਲਾਪ ਤਾਂ ਹੁੰਦਾ ਰਹਿੰਦਾ ਜੀ, ਐਸੀ ਗੱਲ ਨਹੀਂ ਕੋਈ।
ਹੂੰ
ਚਲੋ ਜਦੋਂ ਵੀ ਕਿਤੇ ਆਪਣੇ ਮੌਕਾ ਮਿਲਦਾ ਆ, ਤੇ ਜਥੇਦਾਰ ਸਾਹਿਬ ਵੀ ਚਾਹੁੰਦੇ ਆ ਵੀ ਜਿਹੜਾ ਹੁਕਮਨਾਮਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਇਆ ਸੀਗਾ, ਉਹਦੇ 'ਚ ਕੋਈ ਛੇੜਛਾੜ ਨਹੀਂ ਕਰਨੀ, ਨਾ ਹੀ ਲੋੜ ਹੈਗੀ ਆ, ਕਰਕੇ ਉਹ ਪੰਥ ਦੀ ਭਾਵਨਾ ਮੁਤਾਬਕ ਹੋਇਆ ਹੁਕਮਨਾਮਾ।
ਹੂੰ
ਬਾਕੀ ਠੀਕ ਹੈ, ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ, ਉਹ ਉਹਨਾਂ ਦੀ ਸੋਚ ਆ, ਅਸੀਂ ਵੀ ਉਸ ਗੱਲ ਨੂੰ ਆਪਣੇ welcome ਕਰਦੇ ਚਾਹੁੰਦੇ ਆ ਕਿ ਸਾਰਾ ਪੰਥ ਇਕੱਠਾ ਹੋਣਾ ਚਾਹੀਦਾ।
ਹੂੰ
ਇਹ ਜਿਹੜਾ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ, ਇਸ ਨੂੰ ਸਾਰੇ ਪੰਥ ਨੇ ਪ੍ਰਵਾਨ ਕੀਤਾ ਆ।
ਹੂੰ
ਇਹਦੇ 'ਚ ਕੋਈ ਉਹ ਕਿਸੇ ਗੱਲ ਦੀ ਸ਼ੱਕ ਨਹੀਂ ਹੈਗੀ, ਕੋਈ ਇਹ 'ਚ ਕਿਸੇ ਹੋਰ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈਗੀ।
ਹੂੰ
ਤੇ ਇਸ ਕਰਕੇ ਇਹ ਤਾਂ ਸਾਰਿਆਂ ਨੇ ਪ੍ਰਵਾਨ ਕਰ ਲਿਆ।
ਹੂੰ
ਹੁਣ ਤਾਂ ਮਤਲਬ ਜਿੰਨਾ ਜਿਸ ਵੱਡੇ ਪੱਧਰ ਤੇ ਭਰਤੀ ਹੋ ਰਹੀ ਹੈ, ਚੱਲ ਰਹੀ ਹੈ, ਇਹ ਤਾਂ ਲੋਕਾਂ ਦੇ ਸਾਹਮਣੇ ਆ ਹੀ ਗਿਆ।
ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਦੋਸ਼ੀ ਕਰਾਰ ਹੋਏ, ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਸਜ਼ਾ ਸੀ ਉਸ ਨੂੰ ਪੂਰਿਆ ਕੀਤਾ ਤੇ ਫਿਰ ਤੋਂ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਉਹਨਾਂ ਨੂੰ ਥਾਪ ਦਿੱਤਾ ਜਾਂਦਾ। ਕੀ ਲੱਗਦਾ ਕਿ ਪੰਥ ਨੇ ਪ੍ਰਵਾਨ ਕੀਤਾ ਹੈ ਉਹਨਾਂ ਨੂੰ ਪ੍ਰਧਾਨ ਵਜੋਂ?
ਦੇਖੋ ਜੀ, ਇਹ ਤਾਂ ਗੱਲ ਵੈਸੇ ਸਵਾਲ ਹੁਣ ਤੁਸੀਂ ਪੁੱਛ ਲਿਆ।
ਹੂੰ
ਉਹਨਾਂ ਨੇ ਪਹਿਲਾਂ ਤਾਂ ਜਿਹੜੀ ਉਹਨਾਂ ਨੂੰ ਸਜ਼ਾ ਲੱਗੀ ਸੀ ਜਾਂ ਉਹਨਾਂ ਨੂੰ ਸੇਵਾ ਮਿਲੀ ਸੀ ਕਰਨ ਵਾਸਤੇ, ਉਹਨਾਂ ਨੇ ਜਿਹੜੀ ਤੇ ਧਾਰਮਿਕ ਸੇਵਾ ਸੀ ਉਹ ਮੁਕੰਮਲ ਕਰ ਲਈ।
ਹੂੰ
ਤੁਸੀਂ ਸਵਾਲ ਪੁੱਛਿਆ, ਮੈਂ ਜਵਾਬ ਦੇ ਦਿੰਦਾ। ਲੇਕਿਨ ਜਿਹੜੀ ਉਹਨਾਂ ਨੂੰ ਠੀਕ ਲੱਗੀ ਕਰ ਲਈ, ਜਿਹੜੀ ਨਹੀਂ ਠੀਕ ਲੱਗਦੀ ਸੀ ਅਸਤੀਫੇ ਵਾਲੀ, ਉਹ ਨਹੀਂ ਅਸਤੀਫਾ ਦਿੱਤਾ ਟਾਈਮ ਨਾਲ।
ਹੂੰ
ਜਿਹੜੀ ਨਹੀਂ ਠੀਕ ਲੱਗਦੀ ਸੀ ਸੱਤ ਮੈਂਬਰੀ ਕਮੇਟੀ ਵਾਲੀ, ਉਹ ਆਪਣੇ ਮੁੱਢੋਂ ਹੀ ਨਹੀਂ ਪ੍ਰਵਾਨ ਕੀਤੀ ਉਹਨਾਂ ਨੇ, ਤੇ ਮੁੜ ਕੇ ਆਪਣੇ ਉਹ ਉਸ ਗੱਲ ਤੇ ਆਏ ਨਹੀਂ।
ਹੂੰ
ਉਹ ਉਹਦੇ ਉਹਦੇ ਉਲਟ ਆਪਣੀ ਭਰਤੀ ਦਾ ਢਕਵੰਜ ਰਚਾਤਾ ਸ਼ੁਰੂ ਕਰਤਾ।
ਹੂੰ
ਭਰਤੀ ਸੀ ਇੰਨੇ ਲੱਖ ਦੀ ਕਰਤੀ, ਇੰਨੇ ਲੱਖ ਦੀ ਕਰਤੀ, ਜੋ ਟੋਟਲੀ ਬੋਗਸ ਸੀਗਾ। ਸੋ ਇਹ ਤਾਂ ਗੱਲਾਂ ਲੋਕਾਂ ਦੇ ਸਾਹਮਣੇ ਆ ਗਈਆਂ। ਉਹ ਜਿਹੜਾ ਉਹਨਾਂ ਨੇ ਸਕ੍ਰਿਪਟ ਤਿਆਰ ਪਹਿਲਾਂ ਹੀ ਕੀਤੀ ਸੀ ਵੀ ਅਸੀਂ ਸੱਤ ਮੈਂਬਰੀ ਕਮੇਟੀ ਨੂੰ ਨਹੀਂ ਮੰਨਦੇ, ਅਸੀਂ ਇਹ ਭਰਤੀ ਨਹੀਂ ਕਰਨੀ, ਅਸੀਂ ਆਪਣੀ ਆਪਣਾ ਹੱਠ ਦਿਖਾਉਂਦੇ ਹੋਏ ਆਪ ਭਰਤੀ ਆਪਣੇ ਉਹਦੀ ਸ਼ੋਅ ਕਰਾਂਗੇ, ਅਸੀਂ ਭਰਤੀ ਕੀਤੀ ਹੀ ਨਹੀਂ, ਤੇ ਮੁੜ ਕੇ ਸੁਖਬੀਰ ਬਾਦਲ ਦੁਆਰਾ ਪ੍ਰਧਾਨ ਬਣਾ ਦਿਆਂਗੇ।
ਹੂੰ ਹੂੰ
ਇਹ ਤਾਂ ਪਹਿਲਾਂ ਤੋਂ ਉਹਨਾਂ ਨੇ ਆਪਣਾ ਫੈਸਲਾ ਕਰ ਲਿਆ ਸੀਗਾ। ਪਰ ਇਹ ਸਾਰਾ ਕੁਝ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਾਲ ਹੋਇਆ। ਉਹ ਅਕਾਲ ਤਖਤ ਸਾਹਿਬ ਦੇ ਤੋਂ ਭਗੌੜੇ ਨੇ, ਉਹ ਉਹਨਾਂ ਨੇ ਗੁਰੂ ਸਾਹਿਬ ਤੋਂ ਮੁੱਖ ਮੋੜਿਆ ਆ।
ਹੂੰ ਹੂੰ
ਉਹਨਾਂ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਇਹ, ਜਿਸ ਤਰੀਕੇ ਨਾਲ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਹੀਂ ਮੰਨਿਆ।
ਹੂੰ
ਇਹ ਕੋਈ ਵੀ ਗੁਰਸਿੱਖ ਕਦੀ ਵੀ ਇਤਿਹਾਸ ਵਿੱਚ ਇੱਦਾਂ ਕਰਦਾ ਆਪਾਂ ਨੂੰ ਦਿਖਾਈ ਨਹੀਂ ਦਿੱਤਾ।
ਸਜ਼ਾ ਪੂਰੀਆਂ ਕਰਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸ਼ਹੀਦਾਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਤੇ ਵੀ ਕਹਿ ਦਿੰਦੇ, ਮੇਰੀ ਤਾਂ ਕੋਈ ਗਲਤੀ ਨਹੀਂ ਸੀ, ਬਸ ਮੈਂ ਤੇ ਮਸਲੇ ਦੇ ਨਿਪਟਾਰੇ ਵਾਸਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅੱਗੇ ਸੀਸ ਨਵਾਤਾ।
ਇਹ ਤਾਂ ਜੀ ਫਿਰ ਹੁਣ ਮੈਂ ਕੀ ਕਹਿ ਸਕਦਾ ਹਾਂ, ਇਹ ਤਾਂ ਉਹਨਾਂ ਦੀ ਨਾ ਸਮਝੀ ਆ ਜਾਂ ਉਹਨਾਂ ਨੂੰ ਪੰਥ ਦੀਆਂ ਭਾਵਨਾ ਦੀ ਕਦਰ ਹੀ ਹੈ ਨਹੀਂ ਗੀ।
ਹੂੰ ਹੂੰ
ਉਹਨਾਂ ਨੂੰ ਇਸ ਗੱਲ ਦਾ ਆਪਣੇ ਉਹਨਾਂ ਦਾ ਜਜ਼ਬਾ ਹੀ ਹੈ ਨਹੀਂ ਗਾ ਵੀ ਪੰਥ ਪੰਥ ਕਿਸ ਆਪਣੇ ਮੁਕਾਮ ਤੇ ਖੜਾ ਆ, ਪੰਥ ਦੀ ਨੀਂਹ ਕਿਵੇਂ ਸਿਰਜੀ ਗਈ ਸੀ, ਪੰਥ ਕਿਹਨਾਂ ਨੀਹਾਂ ਤੇ ਆਪਣੇ ਉਸਾਰਿਆ ਗਿਆ ਆ, ਇਤਿਹਾਸ ਸਾਡਾ ਕੀ ਆ।
ਹੂੰ
ਜੇ ਉਹਨਾਂ ਗੱਲਾਂ ਤੋਂ ਵਾਕਿਫ ਹੁੰਦੇ ਫਿਰ ਕਦੀ ਵੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਹ ਜਿਹੜਾ ਆਪਣਾ ਮਤਾ ਲਿਆਂਦਾ ਕਦੀ ਵੀ ਨਾ ਲੈ ਕੇ ਆਉਂਦੇ।
ਹੂੰ
ਉਹਨਾਂ ਨੇ ਇੱਕ ਤਾਂ ਉਹ ਤਾਂ ਸ਼ਰੇਆਮ ਹੀ ਦਰਸਾਇਆ ਉਹਨਾਂ ਨੇ ਕਿ ਅਸੀਂ ਹੁਕਮਨਾਮੇ ਨੂੰ ਚੈਲੰਜ ਕੀਤਾ ਆ ਤੇ ਪਬਲਿਕਲੀ ਹੱਥ ਖੜੇ ਕਰਾ ਕੇ ਹੁਕਮਨਾਮੇ ਦੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਸਿੱਖਾਂ ਨੇ ਪ੍ਰਵਾਨ ਨਾ ਕੀਤਾ, ਨਾ ਕਰਨਾ, ਨਾ ਕਦੀ ਹੋ ਸਕਦਾ ਆ।
ਹੂੰ ਹੂੰ ਵਡਾਲਾ ਸਾਹਿਬ, ਇੱਕ ਬਹੁਤ ਵੱਡਾ ਸਵਾਲ ਹੈ, ਬਹੁਤ ਸਾਰੇ ਲੋਕ ਇਹ ਵੀ ਕਿਤੇ ਨਾ ਕਿਤੇ ਚਿੰਤਾ ਪ੍ਰਗਟਾਉਂਦੇ ਕਿ ਇੱਕ ਸਿੰਘ ਸਾਹਿਬਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਸਜ਼ਾ ਲਾਈ ਜਾਂਦੀ ਆ, ਤਾਂ ਇੱਕ ਸਿੰਘ ਸਾਹਿਬ ਆ ਸਟੇਜ ਦੇ ਉੱਪਰ ਭਰੀ ਇਕੱਠ ਦੇ ਵਿੱਚ ਇਹ ਕਹਿ ਦਿੰਦੇ ਕਿ ਨੌਜਵਾਨੋ ਸੁਖਬੀਰ ਸਿੰਘ ਬਾਦਲ ਵਰਗੇ ਬਣੋ।
ਦੇਖੋ, ਜਿਹੜਾ ਤਾਂ ਹੁਕਮ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਅਕਾਲ ਤਖਤ ਸਾਹਿਬ ਆਪਣੇ ਦੇ ਸਕੱਤਰੇ ਤੋਂ ਕਹਿ ਲਓ ਜਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿ ਲਓ, ਉਹ ਸੰਗਤ ਨੇ, ਸਿੰਘਾਂ ਨੇ ਤਾਂ ਉਹਨੂੰ ਮੰਨਣਾ ਆ।
ਹੂੰ ਜੀ, ਹੂੰ
ਜਿਹੜਾ ਕਿਸੇ ਸਟੇਜ ਤੇ ਹੋਵੇ, ਕਿਸੇ ਪਬਲਿਕ ਪਲੇਟਫਾਰਮ ਤੇ ਹੋਵੇ, ਉਹ ਤਾਂ ਨਿੱਜੀ ਉਹਦਾ ਉਹਨਾਂ ਦੀ ਆਪਣੀ ਰਾਏ ਹੋ ਸਕਦੀ ਆ।
ਹੂੰ
ਉਹ ਹਰ ਇੱਕ ਨੂੰ ਆਪਣੀ ਨਿੱਜੀ ਰਾਏ ਰੱਖਣ ਦਾ ਅਧਿਕਾਰ ਹੈਗਾ ਆ।
ਹੂੰ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਕਿ ਤੁਹਾਡੇ ਵੱਲੋਂ ਤਕਰੀਬਨ ਛੇ ਮਹੀਨੇ ਦਾ ਲੰਬਾ ਵਕਫਾ ਭਰਤੀ ਕਰਨ ਦਾ, ਕੁਝ ਮਹੀਨੇ ਬਤੀਤ ਹੋ ਗਏ ਤੇ ਕੁਝ ਮਹੀਨੇ ਬਾਕੀ ਨੇ, ਇਲਾਕਿਆਂ ਦੇ ਵਿੱਚ ਜਾ ਕੇ ਭਰਤੀ ਕਰ ਰਹੇ ਹੋ, ਤਾਂ ਭਰਤੀ ਕਰਨ ਤੋਂ ਬਾਅਦ ਆਖਰ ਸਿੱਟਾ ਕੀ ਨਿਕਲੂਗਾ? ਜਿਹੜੀ ਤੁਸੀਂ ਭਰਤੀ ਕਰੋਗੇ ਜਾਂ ਜਿਹੜੇ ਲੋਕ ਤੁਹਾਡੀ ਇਸ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਕਬੂਲ ਕੇ ਭਰਤੀ ਹੋਣਗੇ, ਤਾਂ ਉਹਨਾਂ ਦੇ ਵਾਸਤੇ ਰਾਹ ਕੀ ਲੈ ਕੇ ਆਏ ਹੋ ਤੁਸੀਂ?
ਜਿਹੜਾ ਜੀ ਹੁਕਮਨਾਮਾ ਜਾਰੀ ਕੀਤਾ ਸਿੰਘ ਸਾਹਿਬਾਨ ਨੇ, ਉਹ ਬੜਾ ਕਲੀਅਰ ਸਪਸ਼ਟ ਆ ਕਿ ਹੁਕਮਨਾਮਾ ਇਹ ਸਾਨੂੰ ਅੱਗੇ ਦਿੰਦਾ ਆ ਆਦੇਸ਼, ਭਰਤੀ ਕਰੋ, ਮੈਂਬਰ ਬਣਾਓ, ਡੈਲੀਗੇਟ ਬਣਾਓ, ਡੈਲੀਗੇਟ ਤੋਂ ਬਾਅਦ ਅਹੁਦੇਦਾਰ ਚੁਣੋ ਤੇ ਫਿਰ ਪ੍ਰਧਾਨ ਦੀ ਜਿਹੜੀ ਚੋਣ ਕਰੋ।
ਹੂੰ ਹੂੰ
ਮਤਲਬ ਇਹ ਸਾਰਾ ਢਾਂਚਾ ਜ਼ਮੀਨ ਤੋਂ ਲੈ ਕੇ ਉੱਪਰ ਤੱਕ ਬਣੂਗਾ ਸ਼੍ਰੋਮਣੀ ਅਕਾਲੀ ਦਲ ਦਾ।
ਤੁਸੀਂ ਵੱਖਰੇ ਵੱਖਰੇ ਪ੍ਰਧਾਨ ਦੀ ਚੋਣ ਕਰੋਗੇ?
ਉਹ ਚਲੋ ਵੱਖਰੇ ਦੀ ਜਾਂ ਆਪਣੇ ਇੱਕ ਦੀ ਜਾਂ ਦੂਜੇ ਦੀ ਮੈਂ ਨਹੀਂ ਕਹਿੰਦਾ ਹਜੇ ਜੀ।
ਹੂੰ
ਮਤਲਬ ਇਹ ਤਾਂ ਅਕਾਲੀ ਦਲ ਨੂੰ ਜਿਸ ਨੂੰ ਪੰਥ ਨੇ ਪ੍ਰਵਾਨ ਕਰਨਾ, ਜਿਹਨੂੰ ਲੋਕਾਂ ਨੇ ਮਾਨਤਾ ਦੇਣੀ ਆ, ਅਕਾਲੀ ਦਲ ਤਾਂ ਉਹੀ ਬਣਨਾ ਆ।
ਹੂੰ
ਉਹਦਾ ਬੇਸ਼ੱਕ ਦੀ ਅਕਾਲੀ ਦਲ ਉਹਦਾ ਕਈ ਬਣੇ ਫਿਰਦੇ ਆ, ਪਹਿਲਾਂ ਵੀ ਕਈ ਸੀਗੇ, ਲੇਕਿਨ ਜਿਹੜਾ ਪੰਥ ਨੂੰ ਪ੍ਰਵਾਨ ਆ, ਲੋਕਾਂ ਨੇ ਉਹਦਾ ਸਾਥ ਦੇਣਾ ਆ।
ਹੂੰ ਜਿਹੜੇ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ, ਜਿਹਨੂੰ ਚੁਣਿਆ ਗਿਆ, ਫਿਰ ਉਹਨੂੰ ਲੋਕਾਂ ਨੇ ਕਬੂਲ ਨਹੀਂ ਕੀਤਾ ਜੀ?
ਉਹ ਉਹ ਤਾਂ ਕਦੇ ਵੀ ਨਹੀਂ ਕਬੂਲ ਕਰਨਗੇ ਜੇ ਕਰਕੇ ਉਹ ਤਾਂ ਸਾਰਾ ਕੁਛ ਉਹਨਾਂ ਅਕਾਲ ਤਖਤ ਸਾਹਿਬ ਨੂੰ ਠ ਆਪਣੇ ਹੁਕਮਨਾਮੇ ਠੁਕਰਾ ਕੇ, ਹੁਕਮਨਾਮੇ ਦੀ ਉਲੰਘਣਾ ਕਰਕੇ ਉਹਨਾਂ ਨੇ ਕੀਤਾ ਹੈ, ਕਦੀ ਪ੍ਰਵਾਨ ਕਰ ਹੀ ਨਹੀਂ ਸਕਦੇ।
ਹੂੰ ਹੂੰ
ਇਹ ਤਾਂ ਉਹਨਾਂ ਉਹਨਾਂ ਨੂੰ ਭੁਲੇਖਾ ਆ ਜਾਂ ਉਹਨਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ, ਲੇਕਿਨ ਪਰ ਉਹ ਸਮਝਦੇ ਨਹੀਂ।
ਹੂੰ
ਇਹ ਗੱਲ ਬਹੁਤ ਗਲਤ ਕਰ ਰਹੇ ਆ। ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਬੜੀ ਢਾਹ ਲੱਗ ਰਹੀ ਆ, ਠੇਸ ਪਹੁੰਚ ਰਹੀ ਆ। ਉਹਨਾਂ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ, ਇਸ ਰਾਹ ਤੇ ਨਹੀਂ ਸੀ ਤੁਰਨਾ ਚਾਹੀਦਾ।
ਹੂੰ ਆਵਾਮ ਦੀ ਡਿਮਾਂਡ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਉਹਨਾਂ ਸਿਧਾਂਤਾਂ ਨੂੰ ਲੈ ਕੇ ਸੁਰਜੀਤ ਹੋਣੀ ਚਾਹੀਦੀ ਹੈ, ਤਾਂ ਕੀ ਲੱਗਦਾ ਕਿ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਚਾਰਾਜੋਈ ਕਰ ਰਹੇ ਹੋ? ਤਾਂ ਬਹੁਤ ਸਾਰੀਆਂ ਉਹ ਪੰਥਕ ਧਿਰਾਂ ਨੇ ਜਿਹੜੀਆਂ ਪੰਜਾਬ ਦੀਆਂ ਪੰਥ ਦੇ ਸਿਧਾਂਤਾਂ ਦੀਆਂ ਗੱਲਾਂ ਗੱਲਾਂ ਕਰਦੀਆਂ ਨੇ, ਉਹਨਾਂ ਧਿਰਾਂ ਨੂੰ ਜਾ ਕੇ ਮਿਲੇ ਹੋ ਜਿਨ੍ਹਾਂ ਦੇ ਵਿੱਚ ਸਰਦਾਰ ਮਾਨ ਹੈ ਜਾਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਜੇ ਜਥੇਬੰਦੀ ਕਾਇਮ ਕੀਤੀ ਗਈ ਆ?
ਦੇਖੋ, ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਆ।
ਹੂੰ
ਪੰਜਾਬ ਦੀ ਗਤੀ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਨਹੀਂ ਹੋ ਸਕਦੀ, ਇਹ ਸਾਰੇ ਲੋਕ ਜਾਣ ਚੁੱਕੇ ਨੇ। ਠੀਕ ਆ, ਮੌਕਾ ਕਿਸੇ ਨੂੰ ਦੇ ਦਿੱਤਾ, ਕਿਸੇ ਨੂੰ ਪਹਿਲਾਂ ਦੇ ਦਿੱਤਾ, ਬਾਅਦ 'ਚ ਦੇ ਦਿੱਤਾ, ਮੌਕੇ ਸਾਰੇ ਦੇਖ ਲਏ, ਤਜਰਬੇ ਸਾਰੇ ਕਰ ਲਏ, ਫੇਲ ਹੋ ਗਏ ਤਜਰਬੇ ਸਾਰੇ, ਪਾਰਟੀਆਂ ਵੀ ਦੇਖ ਲਈਆਂ।
ਹੂੰ
ਤੇ ਜਿਹੜੀਆਂ ਪੰਥਕ ਧਿਰਾਂ ਕੰਮ ਕਰਦੀਆਂ ਨੇ ਪੰਥ ਦੇ ਖੇਤਰ ਵਿੱਚ, ਅਸੀਂ ਸਾਡਾ ਉਹਨਾਂ ਦਾ ਸੰਪਰਕ ਹੈਗਾ ਆ, ਅਸੀਂ ਉਹਨਾਂ ਨਾਲ ਲਗਾਤਾਰ ਰਾਬਤਾ ਕਰਦੇ ਵੀ ਆ, ਹੈਗਾ ਰੱਖਦੇ ਵੀ ਆ। ਤੇ ਜ਼ਰੂਰ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਦਿਨ ਐਸਾ ਆਊਗਾ ਜਦੋਂ ਸਾਰਾ ਪੰਥ, ਜਿਹੜੇ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ, ਉਹ ਉਹ ਲੋਕ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ, ਇੱਕ ਪਲੇਟਫਾਰਮ ਤੇ ਇਕੱਠੇ ਹੋਣਗੇ ਤੇ ਉਦੋਂ ਪੰਥ ਦੇ ਵਿੱਚ ਏਕਤਾ ਹੋ ਜਾਊਗੀ, ਜਿਸ ਏਕਤਾ ਨੂੰ ਲੋਕ ਪ੍ਰਵਾਨ ਕਰਨਗੇ।
ਹੂੰ
ਤੇ ਇਹ ਨਹੀਂ ਵੀ ਆਗੂਆਂ ਦੀ ਏਕਤਾ ਜਾਂ ਲੀਡਰਾਂ ਦੀ ਏਕਤਾ, ਏਕਤਾ ਹੋਊਗੀ ਸਿਧਾਂਤਕ ਅਸੂਲਾਂ ਤੇ ਏਕਤਾ ਹੋਊਗੀ, ਵਿਚਾਰਧਾਰਕ ਏਕਤਾ ਹੋਊਗੀ, ਸਾਡੀ ਸੋਚ ਦੀ ਏਕਤਾ ਹੋਊਗੀ।
ਹੂੰ
ਠੀਕ ਆ, ਮਾੜੀ ਮੋਟੇ ਵਖਰੇਵੇਂ ਹੋ ਸਕਦੇ ਆ, ਲੇਕਿਨ ਪੰਥ ਦੇ ਆਪਣੇ ਸੁਨਹਿਰੇ ਭਵਿੱਖ ਵਾਸਤੇ, ਪੰਥ ਦੇ ਉਜਵਲ ਭਵਿੱਖ ਵਾਸਤੇ ਅਸੀਂ ਇਸ ਗੱਲ ਲਈ ਸਾਰੇ ਇਕੱਠੇ ਹੋਣੇ ਸਾਨੂੰ ਚਾਹੀਦਾ, ਸਾਡਾ ਬਣਦਾ ਆ, ਤਾਂ ਕਿ ਅਸੀਂ ਆਪਣੀ ਪੰਥ ਦੀ ਸ਼ਕਤੀ ਨੂੰ ਕੇਂਦਰਿਤ ਕਰ ਸਕੀਏ, ਉਹਨੂੰ ਕੰਸੋਲੀਡੇਟ ਕਰ ਸਕੀਏ, ਜਿਹੜੀ ਕਿ ਅੱਜ ਥਾਂ ਥਾਂ ਤੇ ਖਿਲਰੀ ਬੈਠੀ ਆ।
ਹੂੰ
ਲੇਕਿਨ ਇਹਨਾਂ ਸਾਰੀਆਂ ਧਿਰਾਂ ਦੇ ਨਾਲ ਲਗਾਤਾਰ ਆਪਣੇ ਸਾਰੇ ਆਗੂਆਂ ਦਾ ਰਾਬਤਾ ਬਣਿਆ ਹੋਇਆ ਆ ਤੇ ਇਹਨਾਂ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਆ।
ਜੀ
ਜ਼ਰੂਰ ਪਰਮਾਤਮਾ ਦੀ ਮਿਹਰ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਦਿਨ ਆਊਗਾ ਜਦੋਂ ਸਾਰਾ ਪੰਥ ਇਕੱਠਾ ਹੋਊਗਾ।
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਆਪਣੇ ਨਜ਼ਰੀਏ ਤੋਂ ਦੱਸਿਆ ਕਿ ਭਵਿੱਖ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕਦਮ ਉਲੀਕੇ ਗਏ ਆ। ਅੱਗੇ ਵੀ ਤਮਾਮ ਸਾਰੇ ਸਵਾਲਾਂ ਦੇ ਬਾਬਤ ਵੱਖ-ਵੱਖ ਵਿਸ਼ਿਆਂ ਦੇ ਉੱਪਰ ਮੈਂ ਰਜਿੰਦਰ ਸਿੰਘ ਗੱਲਬਾਤ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।